ਇਸ ਪਿੰਡ 'ਚ 35 ਤੋਂ ਵੱਧ ਕੁਆਰੀਆਂ ਕੁੜੀਆਂ ਹੋਈਆਂ ਗਰਭਵਤੀ, ਸੁਣ ਲੋਕਾਂ ਦੇ ਘੁੰਮ ਗਏ ਸਿਰ, ਮਚ ਗਈ ਇਸ ਪਿੰਡ ਦੇ ਵਿੱਚ ਹਲਚਲ। ਆਓ ਜਾਣਦੇ ਹਾਂ ਕੀ ਹੈ ਇਸ ਦੀ ਸੱਚਾਈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ, ਇੱਕ ਅਜਿਹਾ ਪਿੰਡ ਜਿੱਥੇ 35 ਤੋਂ ਵੱਧ ਕੁਆਰੀਆਂ ਕੁੜੀਆਂ ਗਰਭਵਤੀ ਹੋ ਗਈ ਹੈ। ਜਦੋਂ ਇਹ ਖਬਰ ਲੋਕਾਂ ਤੱਕ ਪਹੁੰਚੀ ਤਾਂ ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ ਇਹ ਸੁਣ ਕੇ ਹੀ ਕਿ ਕੁਆਰੀਆਂ ਕੁੜੀਆਂ, ਉਹ ਵੀ 35 ਤੋਂ ਵੱਧ, ਕਿਵੇਂ ਪ੍ਰੈਗਨੈਂਟ ਹੋ ਜਾਂਦੀਆਂ ਨੇ। ਦਰਅਸਲ ਜਿਹੜੇ ਕਿ ਦੱਸ ਦਈਏ ਕਿ ਅੱਜ ਵੀ ਵਿਭਾਗੀ ਲਾਪਰਵਾਹੀ ਦੀਆਂ ਕਈ ਕਹਾਣੀਆਂ ਸੁਣਨ ਨੂੰ ਮਿਲਦੀਆਂ ਨੇ, ਅਜੀਬੋ-ਗਰੀਬ ਕਹਾਣੀਆਂ ਸੁਣਨ ਨੂੰ ਮਿਲਦੇ ਨੇ, ਅਜੀਬੋ-ਗਰੀਬ ਜਿਹੜੀ ਕਿ ਖਬਰਾਂ ਆਉਂਦੀਆਂ ਨੇ। ਤਾਂ ਇਸ ਵਿਚਾਲੇ ਇਹ ਹੈਰਾਨੀ ਵਾਲੀ ਗੱਲ ਇਹ ਹੈ ਕਿ ਕਿਸੇ ਵਿਭਾਗ ਦੇ ਵਿੱਚ ਚੁਣੇ ਹੋਏ ਕਰਮਚਾਰੀ, ਜੋ ਕਿ ਯੋਗ ਅਤੇ ਸਿਖਲਾਈ ਪ੍ਰਾਪਤ ਮੰਨੇ ਜਾਂਦੇ ਨੇ, ਕੋਈ ਗਲਤੀ ਕਿਵੇਂ ਕਰ ਸਕਦੇ ਨੇ? ਅਜਿਹਾ ਹੀ ਇੱਕ ਮਾਮਲਾ ਵਾਰਾਣਸੀ ਦੇ ਰਾਮਨਾ ਪਿੰਡ ਤੋਂ ਸਾਹਮਣੇ ਆਇਆ, ਜਿੱਥੇ ਉੱਥੇ ਰਹਿਣ ਵਾਲੀਆਂ ਕੁੜੀਆਂ ਦੇ ਨਾਲ ਹੀ ਕੁਝ ਅਜਿਹਾ ਹੀ ਹੋਇਆ। ਦਰਅਸਲ ਦੀਵਾਲੀ ਦੇ ਦੌਰਾਨ ਪਿੰਡ ਰਮਨਾ ਦੀਆਂ 35 ਤੋਂ ਵੱਧ ਲੜਕੀਆਂ ਦੀਆਂ ਮੋਬਾਈਲ ਫੋਨਾਂ ਦੇ ਉੱਤੇ ਸੁਨੇਹੇ ਪਹੁੰਚ ਗਏ ਸਨ, ਜਿਨ੍ਹਾਂ ਦੇ ਵਿੱਚ ਉਹ ਗਰਭਵਤੀ ਔਰਤਾਂ ਦੇ ਵਜੋਂ ਦਰਜ ਸਨ। ਹਾਲਾਂਕਿ ਇਸ ਮਾਮਲੇ ਦੇ ਵਿੱਚ ਸ਼ਿਕਾਇਤ ਤੋਂ ਪਹਿਲਾਂ ਹੀ ਜਿਹੜੇ ਕਿ ਵਿਭਾਗ ਨੇ ਡਾਟਾ ਡਿਲੀਟ ਕਰਕੇ ਜ਼ਿੰਮੇਵਾਰ ਕਰਮਚਾਰੀਆਂ ਨੂੰ ਨੋਟਿਸ ਭੇਜ ਦਿੱਤਾ ਹੈ। ਉੱਥੇ ਹੀ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਵਾਰਾਣਸੀ ਦੇ ਮੁੱਖ ਵਿਕਾਸ ਅਧਿਕਾਰੀ ਹਿਮਾਂਸ਼ੂ ਨਾਗਪਾਲ ਨੂੰ ਜਦੋਂ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਵਾਰਾਣਸੀ ਦੇ ਰਮਨਾ ਪਿੰਡ ਤੋਂ ਇੱਕ ਸੂਚਨਾ ਮਿਲੀ ਸੀ, ਜਿੱਥੇ ਕੁਝ ਕਿਸ਼ੋਰ ਲੜਕੀਆਂ ਨੂੰ ਗਰਭਵਤੀ ਔਰਤਾਂ ਦੇ ਵਜੋਂ ਦਰਜ ਕੀਤਾ ਗਿਆ ਸੀ। ਉਹਨਾਂ ਨੂੰ ਦੀਵਾਲੀ ਤੋਂ ਪਹਿਲਾਂ ਮੋਬਾਈਲ ਸੰਦੇਸ਼ ਦੇ ਰਾਹੀਂ ਇਹ ਜਾਣਕਾਰੀ ਮਿਲੀ। ਜਦੋਂ ਵਿਭਾਗ ਨੇ ਇਸ ਮਾਮਲੇ ਦੀ ਪੂਰੀ ਡੂੰਘਾਈ ਦੇ ਨਾਲ ਜਾਂਚ ਕੀਤੀ ਤਾਂ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਗਰਭਵਤੀ ਔਰਤਾਂ ਅਤੇ ਬੱਚਿਆਂ ਨੂੰ ਪੌਸ਼ਟਿਕ ਆਹਾਰ ਦੇਣ ਵਾਲੀ ਆਂਗਣਵਾੜੀ ਮਹਿਲਾ ਵੀ BLO ਇੱਕ ਸਕੀਮ ਦੇ ਤਹਿਤ ਆਂਗਣਵਾੜੀ ਔਰਤਾਂ ਘਰ ਘਰ ਜਾ ਕੇ ਆਧਾਰ ਕਾਰਡ ਅਤੇ ਪੇਂਡੂ ਪਰਿਵਾਰਕ ਮੈਂਬਰਾਂ ਦੇ ਫਾਰਮ ਇਕੱਠੇ ਕਰ ਰਹੀਆਂ ਸਨ। ਸੱਚਾਈ ਸਾਹਮਣੇ ਆਈ ਤਾਂ ਹੋਇਆ ਇਹ ਵੱਡਾ ਖੁਲਾਸਾ ਹੋਇਆ ਕਿ ਵਾਰਾਣਸੀ ਦੇ ਮੁੱਖ ਉਹਨਾਂ ਨੇ ਦੱਸਿਆ ਹੈ ਕਿ ਆਂਗਣਵਾੜੀ ਵਰਕਰਾਂ ਨੇ ਫਾਰਮ ਜਮ੍ਹਾਂ ਕਰਦੇ ਸਮੇਂ ਗਲਤੀ ਦੇ ਨਾਲ ਆਧਾਰ ਨੰਬਰ ਸਮੇਤ ਦੋਵੇਂ ਫਾਰਮ ਮਿਲਾ ਦਿੱਤੇ। ਇਸ ਤੋਂ ਬਾਅਦ ਉਸੇ ਆਧਾਰ ਦੇ ਉੱਤੇ ਰਜਿਸਟ੍ਰੇਸ਼ਨ ਕਰਵਾਈ ਗਈ, ਜਿਸ ਤੋਂ ਬਾਅਦ ਲੜਕੀਆਂ ਨੂੰ ਇਹ ਸੰਦੇਸ਼ ਮਿਲਿਆ। ਪਰ ਇਸ ਮਾਮਲੇ ਦਾ ਤੁਰੰਤ ਨੋਟਿਸ ਲੈਂਦਿਆਂ ਸ਼ਿਕਾਇਤ ਤੋਂ ਪਹਿਲਾਂ ਹੀ ਡਾਟਾ ਜਿਹੜਾ ਕਿ ਡਿਲੀਟ ਕਰ ਦਿੱਤਾ ਗਿਆ ਸੀਗਾ। ਇਹ ਇੱਕ ਮਨੁੱਖੀ ਗਲਤੀ ਹੈ। ਨਾਲ ਹੀ ਇਸ ਮਾਮਲੇ ਦੇ ਵਿੱਚ ਜ਼ਿੰਮੇਵਾਰ ਲੋਕਾਂ ਨੂੰ ਨੋਟਿਸ ਵੀ ਜਾਰੀ ਕਰ ਦਿੱਤਾ ਹੈ। ਤਾਂ ਪੂਰੀ ਖਬਰ ਕੀ ਹੈ? ਸ਼ੁਰੂਆਤ ਦੇ ਵਿੱਚ ਤੁਸੀਂ ਵੀ ਹੈਰਾਨ ਹੋ ਗਏ ਹੋਵੋਗੇ ਕਿ ਅਜਿਹਾ ਵੀ ਹੋ ਸਕਦਾ ਹੈ ਕਿ ਅਜਿਹਾ ਪਿੰਡ ਜਿੱਥੇ 35 ਤੋਂ ਵੱਧ, ਉਹ ਵੀ ਕੁਆਰੀਆਂ ਕੁੜੀਆਂ ਕਿਵੇਂ ਗਰਭਵਤੀ ਹੋ ਸਕਦੀਆਂ ਨੇ। ਤਾਂ ਸੱਚਾਈ ਕੀ ਸੀਗੀ, ਉਹ ਵੀ ਤੁਸੀਂ ਪੂਰੀ ਸੁਣੀ ਹੈ। ਸੱਚਾਈ ਇਹ ਸੀ ਕਿ ਜਦੋਂ ਕਿਸੇ ਮੁਖੀ ਦੇ ਵੱਲੋਂ, ਕਿਸੇ ਅਧਿਕਾਰੀ ਦੇ ਵੱਲੋਂ ਗਲਤ ਡਾਟਾ ਜਿਹੜਾ ਕਿ ਉਹ ਰੱਖਿਆ ਗਿਆ, ਆਂਗਣਵਾੜੀ ਦੀ ਜਿਹੜੀ ਕਿ ਆ ਅਧਿਕਾਰੀ ਸੀਗੇ, ਉਹਨਾਂ ਨੇ ਘਰ ਘਰ ਜਾ ਕੇ ਡਾਟਾ ਕਲੈਕਟ ਕੀਤਾ ਤੇ ਗਲਤੀ ਦੇ ਨਾਲ, ਬਾਈ ਮਿਸਟੇਕ ਦੇ ਨਾਲ ਉਹਨਾਂ ਨੇ ਡਾਟੇ ਦੇ ਵਿੱਚ ਉਹਨਾਂ ਦੀ ਗਰਭਵਤੀ, ਜਿਹੜੀ ਕਿ ਪ੍ਰੈਗਨੈਂਟ, ਉਹਨਾਂ ਨੇ ਜਿਹੜਾ ਕਿ ਦਰਜ ਕਰ ਲਿਆ, ਜਿਸ ਤੋਂ ਬਾਅਦ ਉਹਨਾਂ ਕੁੜੀਆਂ ਦੇ ਸੰਦੇਸ਼ ਦੇ ਮੋਬਾਈਲ ਫੋਨ ਦੇ ਉੱਤੇ ਜਿਹੜਾ ਕਿ ਮੈਸੇਜ ਆਇਆ ਸੀਗਾ ਵੀ ਉਹ ਪ੍ਰੈਗਨੈਂਟ ਨੇ। ਤਾਂ ਅਜਿਹਾ ਮਾਮਲਾ ਤੁਸੀਂ ਪਹਿਲਾਂ ਕਦੇ ਨਹੀਂ ਸੁਣਿਆ ਹੋਵੇਗਾ, ਤਾਂ ਧਿਆਨ ਜ਼ਰੂਰ ਰੱਖਿਆ ਕਰੋ। ਅਜਿਹੇ ਕਈ ਮਾਮਲੇ ਵੀ ਸਾਹਮਣੇ ਆਉਂਦੇ ਰਹਿੰਦੇ ਨੇ, ਪਰ ਸੱਚਾਈ ਕੀ ਹੈ ਉਸ ਦੇ ਉੱਤੇ ਗੌਰ ਜ਼ਰੂਰ ਕਰਿਆ ਕਰੋ।